Tiwana Radio ਦੇ ਸਤਿਕਾਰਤ ਸਰੋਤਿਓ, ਆਪਾਂ ਜਿਸ ਤਰ੍ਹਾਂ ਵੱਖ-ਵੱਖ ਵਿਸ਼ਿਆਂ 'ਤੇ ਗੱਲ ਕਰਦੇ ਹਾਂ, ਸਾਡੇ ਬੈੱਡਰੂਮ ਦੇ ਵਿੱਚ ਆਮ ਘਰਾਂ 'ਚ ਵਰਤੇ ਜਾਣ ਵਾਲੇ ਜਿਹੜੇ ਫ਼ੋਮ ਦੇ ਗੱਦੇ ਨੇ, ਇਸ ਬਾਰੇ ਵੀ ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। ਟੋਰਾਂਟੋ ਯੂਨੀਵਰਸਿਟੀ ਹੈ ਕੈਨੇਡਾ ਦੀ, ਉਹਨਾਂ ਨੇ ਇੱਕ ਖੋਜ ਕੀਤੀ ਹੈ ਕਿ ਜਿਹੜੇ ਫ਼ੋਮ ਲੈਟੈਕਸ ਦੇ ਬਣੇ ਜਿਹੜੇ ਬੱਚਿਆਂ ਦੇ ਗੱਦੇ ਨੇ ਅਤੇ ਬਿਸਤਰੇ ਨੇ, ਉਹਨਾਂ ਦੇ ਵਿੱਚ ਕਈ ਜ਼ਹਿਰੀਲੇ ਕੈਮੀਕਲ ਨਿਕਲਦੇ ਨੇ। ਇਸ ਦੇ ਵਿੱਚ ਜਿਹੜੇ ਅੱਗ ਤੋਂ ਬਚਾਉਣ ਵਾਲੇ ਕੈਮੀਕਲ ਵੀ ਨਿਕਲਦੇ ਨੇ, ਜੋ ਬੱਚਿਆਂ ਦੀ ਸਰੀਰਕ ਅਤੇ ਮਾਨਸਿਕ ਵਿਕਾਸ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਖੋਜੀਆਂ ਨੇ ਇਹ ਗੱਲ ਲੱਭੀ ਹੈ, ਟੋਰਾਂਟੋ ਯੂਨੀਵਰਸਿਟੀ ਦੇ ਮਾਹਰਾਂ ਨੇ, ਕਿ ਕਮਰੇ ਦੀ ਹਵਾ ਦੇ ਵਿੱਚ ਖਤਰਨਾਕ ਕੈਮੀਕਲ ਦੀ ਮੌਜੂਦਗੀ ਮਿਲੀ ਹੈ ਜੋ ਬਿਸਤਰਿਆਂ ਦੇ ਨੇੜੇ ਜ਼ਿਆਦਾ ਸੀ। ਯਾਨੀ ਤੁਹਾਡੇ ਬੈੱਡਰੂਮ ਦੇ ਵਿੱਚ ਖਤਰਨਾਕ ਕੈਮੀਕਲ ਮਿਲਿਆ ਉਹਨਾਂ ਨੂੰ, ਅਤੇ ਜਦੋਂ ਉਹਨਾਂ ਨੇ ਵੇਖਿਆ ਕਿ ਉਹ ਖਤਰਨਾਕ ਕੈਮੀਕਲ ਤੁਹਾਡੇ ਬੈੱਡ ਦੇ ਨੇੜੇ ਜ਼ਿਆਦਾ ਆਇਆ, ਜਿੱਥੇ ਤੁਹਾਡਾ ਬੈੱਡ ਲੱਗਿਆ ਹੋਇਆ। ਸੋ ਉਸ ਸਿਲਸਿਲੇ ਦੇ ਵਿੱਚ ਉਹਦੇ ਵਿੱਚੋਂ ਫਿਰ ਉਹ ਮਹਿਸੂਸ ਕੀਤਾ ਗਿਆ ਕਿ ਇੱਥੇ ਇਹ ਕੈਮੀਕਲ ਆਇਆ ਅਤੇ ਆਇਆ ਕਿੱਥੋਂ ਆ। ਇਸ ਸੰਬੰਧੀ ਇਹਨਾਂ ਟੋਰਾਂਟੋ ਯੂਨੀਵਰਸਿਟੀ ਦੇ ਮਾਹਰਾਂ ਦਾ ਮੰਨਣਾ ਹੈ ਕਿ ਰੰਗੀਨ ਚਾਦਰਾਂ ਨੇ ਜਿਹੜੀਆਂ ਜਾਂ ਬਿਸਤਰਿਆਂ 'ਤੇ ਵਿਛੇ ਹੋਏ ਜਿਹੜੇ ਤੁਹਾਡੇ ਪਿੱਲੋ ਨੇ, ਉਹ ਬਿਸਤਰਿਆਂ ਦੀ ਬਜਾਏ ਹਲਕੇ ਰੰਗਾਂ ਦੀ ਚੋਣ ਕਰੋ, ਜ਼ਿਆਦਾ ਗੂੜ੍ਹੇ ਰੰਗਾਂ ਦੀ ਚੋਣ ਨਾ ਕਰੋ। ਜਿਹੜੇ ਕਾਟਨ ਦੇ ਮੈਟਰਸ ਨੇ ਉਹ ਬਿਹਤਰ ਹੋ ਸਕਦੇ ਨੇ। ਜਿਹੜੀਆਂ ਦਰੀਆਂ ਖੇਸੀਆਂ ਸੀ ਸਾਡੀਆਂ, ਉਹ ਬਿਹਤਰ ਹੋ ਸਕਦੀਆਂ ਨੇ, ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਨੇ ਕਾਟਨ ਦੇ ਮੈਟਰਸ ਬਿਹਤਰ ਹੋ ਸਕਦੇ ਨੇ, ਕਿਉਂਕਿ ਇਹਨਾਂ ਦੇ ਵਿੱਚ you we filter ਕੰਮ ਕਰਦਾ, ਅਲਟਰਾ ਵਾਇਲਟ ਕਿਰਨਾਂ ਵਾਲਾ ਜਿਹੜਾ ਹੁੰਦਾ। ਸਾਫ਼ ਚਾਦਰਾਂ ਬੱਚਿਆਂ ਦੀ ਸਕਿਨ 'ਤੇ ਜਾਂ ਜਿਹੜੇ ਰਸਾਇਣ ਨੇ ਉਹਨਾਂ ਨੂੰ ਕੁਝ ਹੱਦ ਤੱਕ ਬਚਾ ਦਿੰਦੀਆਂ ਨੇ। ਜੇ ਤੁਹਾਡਾ ਠੀਕ ਹੈ ਫ਼ੋਮ ਦਾ ਗੱਦਾ ਹੈ, ਅਤੇ ਮੈਨੂੰ ਯਾਦ ਹੈ ਮੈਂ ਜਦੋਂ ਪਹਿਲਾਂ ਪਹਿਲਾਂ, ਕਿਉਂਕਿ ਪਿੰਡਾਂ 'ਚ ਆਮ ਤੌਰ 'ਤੇ ਗਦੈਲੇ ਹੁੰਦੇ ਸੀ, ਕਾਲਜ ਯੂਨੀਵਰਸਿਟੀਆਂ ਪੜ੍ਹਨ ਕਰਕੇ ਗੱਦੇ ਲਿਆਉਣ ਦਾ ਸ਼ੌਕ ਪੈ ਗਿਆ। ਜਿਹੜਾ ਮੈਂ ਜ਼ਿੰਦਗੀ 'ਚ ਪਹਿਲਾ ਗੱਦੇ ਦਾ ਜਦੋਂ ਇਸਤੇਮਾਲ ਕੀਤਾ, ਉਹ ਗਦੈਲੇ ਛੱਡ ਕੇ, ਕਾਟਨ ਦੇ ਗਦੈਲੇ ਛੱਡ ਕੇ, ਤਾਂ ਉਹ ਗੱਦੇ ਤੋਂ ਮੇਰੇ ਤੋਂ ਪਿਆ ਨਾ ਗਿਆ। ਫਿਰ ਮੈਂ ਉਸ ਗੱਦੇ ਦੇ ਉੱਤੇ ਨਾ, ਯਕੀਨ ਜਾਣਿਓ, ਦਰੀ ਵਿਛਾਈ ਮੋਟੀ ਸੂਤ ਦੀ, ਘਰਾਂ 'ਚ ਬੁਣੀ ਹੋਈ, ਤਾਂ ਕਿਤੇ ਜਾ ਕੇ ਉਸ ਗੱਦੇ 'ਚੋਂ ਨਿਕਲਦੇ ਸੇਕ ਤੋਂ ਨਿਜਾਤ ਮਿਲੀ। ਅਤੇ ਇਸ ਕਰਕੇ ਇਹ ਜਿਹੜੇ ਪਿੱਲੋ ਅਸੀਂ ਵਰਤਦੇ ਹਾਂ, ਜਿਹੜੇ ਗੱਦੇ ਅਸੀਂ ਵਰਤਦੇ ਹਾਂ, ਫ਼ੋਮ ਦੇ ਗੱਦੇ ਬੱਚਿਆਂ ਦੇ ਬ੍ਰੇਨ ਨੂੰ ਵੀ ਨੁਕਸਾਨ ਪਹੁੰਚਾਉਂਦੇ ਨੇ। ਇਸ ਸੰਬੰਧੀ ਜਿਹੜਾ ਫੈਥੋਲਾਈਟਸ ਅਤੇ ਆਰਗੋਨੋਫਾਈਟਸ ਐਸਟਰ ਵਰਗੀਆਂ ਜਿਹੜੀਆਂ ਗੈਸਾਂ ਇਸ ਦੇ ਵਿੱਚੋਂ ਨਿਕਲਦੀਆਂ ਨੇ, ਅਤੇ ਇਸ ਦੇ ਨਾਲ ਇਹ ਜਿਹੜੇ ਬੱਚਿਆਂ ਦੇ ਗੱਦਿਆਂ ਦੇ ਲਾਗੇ ਜਿਹੜੀ ਹਵਾ ਆ ਉਹਦੇ ਵਿੱਚ ਤਾਜ਼ਗੀ ਘੱਟ ਸੀ, ਅਤੇ ਇਸ ਦੇ ਲਈ ਉੱਥੇ ਵੈਂਟੀਲੇਸ਼ਨ ਹੋਣਾ ਬਹੁਤ ਜ਼ਰੂਰੀ ਹੈ ਕਿ ਤੁਹਾਡੇ ਕਮਰੇ ਦੇ ਵਿੱਚੋਂ ਵੈਂਟੀਲੇਸ਼ਨ ਹੋਵੇ, ਭਾਵੇਂ ਐਗਜ਼ਾਸਟ ਲਾਓ ਜਾਂ ਕੁਛ ਹੋਰ ਲਾਓ ਜਾਂ ਵਿੰਡੋ ਖਿੜਕੀ ਰੱਖੋ, ਤਾਕੀ ਮੋਰੀ ਰੱਖੋ, ਉਹਦੇ ਵਿੱਚੋਂ ਅੰਦਰੂਨੀ ਹਵਾ ਬਾਹਰ ਅਤੇ ਬਾਹਰਲੀ ਹਵਾ ਅੰਦਰ ਆਉਣੀ ਚਾਹੀਦੀ ਹੈ ਤਾਂ ਜੋ ਉਸ ਗੈਸ ਨੂੰ ਨਿਕਲਣ ਦਾ ਸਮਾਂ ਮਿਲੇ। ਸੋ ਜੇ ਤੁਸੀਂ ਕੋਸ਼ਿਸ਼ ਕਰ ਸਕਦੇ ਹੋ ਕਿ ਬੈੱਡਰੂਮ ਦੇ ਵਿੱਚੋਂ ਗੱਦੇ ਬਾਹਰ ਕੱਢ ਦਿੱਤੇ ਜਾਣ, ਕਿਉਂਕਿ ਗੱਦਾ ਫੈਕਟਰੀਆਂ ਦੇ ਵਿੱਚ ਇੱਥੇ ਸਾਡੇ ਹੈਗੇ, ਮੈਨੂੰ ਕਈ ਵਾਰੀ ਜ਼ਰੂਰਤ ਪਈ ਹੈ ਜਦੋਂ ਸਟੂਡੀਓ ਬਣਾਇਆ ਸੀ, ਗੱਦਾ ਫੈਕਟਰੀਆਂ 'ਚੋਂ ਜਿੱਥੇ ਗੱਦੇ ਬਣਦੇ ਨੇ ਉੱਥੇ ਤੁਸੀਂ ਖੜ੍ਹ ਨਹੀਂ ਸਕਦੇ। ਆ ਮੇਰੀਆਂ ਅੱਖਾਂ ਦਾ ਸੈਂਸਟਿਵ ਬਹੁਤ ਨੇ, ਮਤਲਬ ਮਾੜੀ ਜਿਹੀ ਲਾਈਟ ਨਾਲ ਹੀ ਪਾਣੀ ਨਿਕਲਣ ਲੱਗ ਪੈਂਦਾ, ਉੱਥੇ ਮੈਥੋਂ ਖੜ੍ਹਿਆ ਨਹੀਂ ਗਿਆ, ਇੰਨੇ ਕੈਮੀਕਲ ਸੀ ਉੱਥੇ। ਉਹ ਕਹਿੰਦਾ ਭਾਜੀ ਯੂਜ਼ ਕਰਨੇ ਪੈਂਦੇ ਆ, ਡਰਮਾਂ ਦੇ ਡਰਮ ਭਰੇ ਪਏ ਆ। ਸੋ ਇਸ ਬਾਰੇ ਆਪਾਂ ਡਾਕਟਰ ਪੱਟੀ ਸਾਹਿਬ ਵੀ ਆਪਣੇ ਨਾਲ ਜੁੜੇ ਨੇ। ਸੋ ਇਹ ਟੋਰਾਂਟੋ ਯੂਨੀਵਰਸਿਟੀ ਦੀ ਰਿਪੋਰਟ ਹੈ ਕਿ ਫੋਮ ਲੈਟੈਕਸ ਦੇ ਜਿਹੜੇ ਬੱਚਿਆਂ ਦੇ ਬਣੇ ਹੋਏ ਗੱਦੇ ਨੇ ਤੇ ਬਿਸਤਰੇ ਨੇ, ਉਹਨਾਂ 'ਚੋਂ ਬੜੇ ਜ਼ਹਿਰੀਲੇ ਕੈਮੀਕਲ ਨਿਕਲਦੇ ਨੇ। ਇਹ ਵੱਡਿਆਂ 'ਤੇ ਵੀ ਅਸਰ ਕਰਦਾ। ਜੇ ਤੁਸੀਂ ਇਹਨਾਂ ਗੱਦਿਆਂ ਬਿਨਾਂ ਨਹੀਂ ਸੌਂ ਸਕਦੇ ਤਾਂ ਇਹਨਾਂ ਗੱਦਿਆਂ 'ਤੇ ਚੰਗੇ ਮੋਟੇ ਗਿਲਾਫ ਰੱਖੋ, ਮੋਟੀਆਂ ਕਾਟਨ ਦੀਆਂ ਚਾਦਰਾਂ ਰੱਖੋ। ਜਿਹੜੀਆਂ ਉਹ ਦਾਦੀਆਂ ਨਾਨੀਆਂ ਵਾਲੀਆਂ ਚਾਦਰਾਂ ਸੀ ਨਾ, ਸ਼ੁੱਧ ਕਾਟਨ ਦੀਆਂ, ਹੁਣ ਤਾਂ ਬੀਟੀ ਕਾਟਨ ਆ ਗਈ, ਉਹ ਲੱਖ ਦਰਜੇ ਬਿਹਤਰ ਹੈ। ਉਹ ਖੇਸੀਆਂ ਚਾਦਰਾਂ ਚਤਈਆਂ ਲੱਖ ਦਰਜੇ ਬਿਹਤਰ ਨੇ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਵੀ ਗੁਰੇਜ਼ ਕਰੋ। ਇਹ ਬੜੀਆਂ ਸਕਿਨ ਦੀਆਂ ਪ੍ਰੋਬਲਮਸ, ਈਵਨ ਬ੍ਰੇਨ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੈਸਾਂ ਵੀ ਇਹਨਾਂ ਗੱਦਿਆਂ ਚੋਂ ਨਿਕਲਦੀਆਂ ਨੇ। ਡਾਕਟਰ ਪੱਟੀ ਸਾਹਿਬ ਤੋਂ ਜ਼ਰੂਰ ਇਨਪੁਟ ਲਵਾਂਗੇ। ਡਾਕਟਰ ਸਾਹਿਬ, ਜਿਹੜੀ ਇਹ ਰਿਪੋਰਟ ਦੱਸਦੀ ਹੈ ਕਿ ਫੋਮ ਦੇ ਗੱਦਿਆਂ ਚੋਂ ਨਿਕਲਦੀਆਂ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਨੇ, ਇਹ ਬੱਚਿਆਂ ਦੇ ਬ੍ਰੇਨ ਨੂੰ, ਉਹਨਾਂ ਦੀ ਸਕਿਨ ਨੂੰ ਬਹੁਤ ਨੁਕਸਾਨ ਪਹੁੰਚਾਉਂਦੀਆਂ ਨੇ, ਇਹਦੇ ਬਾਰੇ ਜ਼ਰੂਰ ਅਪਡੇਟ ਦਿਓ ਜੀ ਡਾਕਟਰ ਸਾਹਿਬ।
ਇਹ ਮਤਲਬ ਮੈਂ ਕੋਈ ਸੁਣੀ ਨਹੀਂ, ਤੁਹਾਡੀ ਕਾਲ ਆਈ ਤਾਂ ਜੁਆਇਨ ਕੀਤਾ, ਮੈਂ ਓਪੀਡੀ 'ਚ ਬੈਠ ਗਿਆ ਸੀ। ਚਲੋ ਕੋਈ ਨਹੀਂ। ਐਕਚੁਅਲੀ Tiwana ਸਾਹਿਬ, ਕੀ ਹੁੰਦਾ ਨਾ, ਜਿਹੜੀ ਇਹ ਆ ਗਈ ਸੀ ਨਾ ਫੋਮ ਜਿਹਨੂੰ ਆਪਾਂ ਕਹਿ ਦਿੰਦੇ ਆ,
ਹਾਂ
ਇਹਦੇ ਵਿੱਚੋਂ ਇੱਕ ਤਾਂ ਐਕਸਟਰਾ ਕੈਮੀਕਲਸ ਐਡ ਕੀਤੇ ਹੁੰਦੇ ਆ ਇਹਨਾਂ ਨੂੰ ਰੰਗ ਦੇਣ ਵਾਸਤੇ ਜਾਂ ਇਹਨਾਂ ਨੂੰ ਮਤਲਬ ਥੋੜਾ ਹੋਰ ਗਰਮ ਜਾਂ ਕੋਈ ਕੰਫਰਟ ਬਣਾਉਣ ਵਾਸਤੇ।
ਹਾਂ ਇਹਨਾਂ ਨੂੰ ਅੱਗ ਤੋਂ, ਫੋਮ ਦੇ ਗੱਦਿਆਂ ਨੂੰ ਛੇਤੀ ਅੱਗ ਨਾ ਲੱਗੇ, ਅੱਗ ਤੋਂ ਬਚਾਉਣ ਵਾਲੇ ਵੀ ਬਾਰੇ ਵੀ ਇੱਕ ਕੈਮੀਕਲ ਹੈ ਜੋ ਬੱਚਿਆਂ ਦੇ ਸਰੀਰਕ ਤੇ ਮਾਨਸਿਕ ਵਿਕਾਸ ਨੂੰ ਨੁਕਸਾਨ ਪਹੁੰਚਾਉਂਦਾ, ਉਹ ਕੈਮੀਕਲ ਜੀ।
ਸਾਰਿਆਂ ਨੂੰ ਹੀ ਬਚਾਉਂਦਾ ਜੀ, ਚਾਹੇ ਇਹ ਮਤਲਬ ਗੱਦੇ ਨੇ, ਚਾਹੇ ਇਹ ਜਿਹੜੇ ਮਤਲਬ ਪਿੱਲੋ ਵਗੈਰਾ ਅਸੀਂ ਯੂਜ਼ ਕਰਦੇ ਹਾਂ ਜਾਂ ਕੰਬਲ।
ਹੂੰ ਹੂੰ
ਕਈ ਕੰਬਲ ਹੁੰਦੇ ਨਾ ਬੜੇ ਵੇਖਣ ਨੂੰ ਪਤਲੇ ਲੱਗਦੇ ਆ ਤੇ ਉਹ ਬੜੇ ਗਰਮ ਬੜੇ ਗਰਮ ਹੁੰਦੇ ਆ।
ਭਾਜੀ ਆ ਜਦੋਂ ਦੀ ਗਰਮੀ ਹੈ ਕੰਬਲ ਚੰਗਿਆੜੇ ਕੱਢਦੇ ਆ, ਉਹ ਕੰਬਲ ਠੰਡ 'ਚ ਤਾਂ ਨਹੀਂ ਪਤਾ ਲੱਗਦਾ।
ਉਹ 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 ਤੁਹਾਡੀ ਸਕਿਨ ਨੂੰ ਸਕਿਨ ਨੂੰ ਜਦੋਂ ਜਾਂ ਤੁਹਾਡੇ ਮਤਲਬ ਬੋਡੀ ਦੇ ਕਿਸੇ ਵੀ ਪਾਰਟ ਨੂੰ ਕੋਈ ਪਰੇਸ਼ਾਨੀ ਹੁੰਦੀ ਹੈ ਨਾ, ਤਾਂ ਉਹਦੇ ਸੈੱਲ ਨੂੰ ਡੈਮੇਜ ਕਰਦੇ ਨੇ, ਉਹ ਉਹਦੀ ਜਿਹੜੀ ਐਪੀਡਰਮਿਸ ਨੂੰ ਡੈਮੇਜ ਕਰਦੇ ਨੇ ਜਾਂ ਟੈਂਪਰੇਚਰ ਜ਼ਿਆਦਾ ਮਹਿਸੂਸ ਕਰਵਾਉਂਦੇ ਨੇ ਤੁਹਾਨੂੰ, ਉਹਦਾ ਡਾਇਰੈਕਟਲੀ ਇਫੈਕਟ ਤੁਹਾਡੇ ਬ੍ਰੇਨ ਤੇ ਹੋਣਾ,
ਹੂੰ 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 ਹੂੰ
ਉਹ ਤੁਹਾਡੀ ਨੀਂਦ ਵੀ ਉਹਦੇ ਨਾਲ ਅਪਸੈਟ ਹੋਣੀ, ਉਹ ਤੁਹਾਡੇ ਅੰਦਰ ਪੋਇਜ਼ਨ ਵੀ ਜਾਣਾ ਅਲੱਗ-ਅਲੱਗ ਤਰ੍ਹਾਂ ਦਾ ਰਿਲੀਜ਼ ਹੋ ਕੇ।
ਹੂੰ
ਸੋ ਬੈਟਰ ਇਹੀ ਹੁੰਦਾ ਵਾ ਕਿ ਜੇ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਆਪਣੀਆਂ ਕਪਾਹਾਂ ਵਗੈਰਾ ਦੇ ਜਿਹੜੇ ਰੂੰ ਦੇ ਬਣਾ ਕੇ ਨਾ ਜਿੰਨੀਆਂ ਚੀਜ਼ਾਂ ਨੇ, ਰਜਾਈਆਂ ਖਾਸ ਕਰਕੇ ਜਿਹੜੀਆਂ
ਹੂੰ ਹੂੰ ਹੂੰ
ਉਹ ਲਈਆਂ ਜਾਣ, ਕੇਸ ਵਗੈਰਾ ਜਿਹੜੇ ਸਾਡੇ ਨੇ ਇਹਨਾਂ ਦਾ ਅਸੀਂ ਯੂਜ਼ ਕਰੀਏ ਤਾਂ ਵਧੀਆ।
ਹੂੰ
ਐਨੀ ਸਿਚੁਏਸ਼ਨ ਅਗਰ ਹੈ ਵੀ ਥੱਲੇ ਤੇ ਉਹ ਮਤਲਬ ਤੁਸੀਂ ਜਿਵੇਂ ਗੱਦੇ ਮੰਨ ਲਓ, ਗੱਦਿਆਂ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਗੱਦਿਆਂ ਦੇ ਉੱਪਰ ਵੈਸੇ ਕੋਸ਼ਿਸ਼ ਕਰੋ ਵੀ ਇਦਾਂ ਦੀ ਜ਼ਿਆਦਾ ਜਿਹੜੀ ਨੇ ਉਸ ਯੂਜ਼ ਨਾ ਕਰੋ।
ਹੂੰ ਹੂੰ ਹੂੰ
ਅਗਰ ਹੋ ਸਕੇ ਤਾਂ ਫਿਰ ਤੁਸੀਂ ਉਹਨਾਂ ਦੇ ਉੱਪਰ ਜਾਂ ਕੋਈ ਤੁਲਾਈ ਵਗੈਰਾ ਜਿਹੜੀ ਆਪਾਂ ਆਮ ਘਰਾਂ 'ਚ ਵਰਤਦੇ
ਹਾਂ, ਕਾਟਨ ਦੇਸੀ ਜਿਹੜੀ ਰੂੰ ਹੈ ਉਹਦੀਆਂ ਚਾਦਰਾਂ, ਹੁਣ ਜਿਹੜੀ ਆ ਰਿਲਾਇੰਸ ਵਾਲੀ ਕੈਮੀਕਲ ਰੂੰ ਆਉਂਦੀ ਹੈ ਉਹ ਵੀ ਇਸੇ ਤਰ੍ਹਾਂ ਦੀ ਹੈ। ਅਸੀਂ ਉਹ ਪੋਲੀ ਜ਼ਿਆਦਾ ਹੁੰਦੀ ਹੈ, ਉਹ ਜ਼ਿਆਦਾ ਯੂਜ਼ ਕਰਨ ਲੱਗ ਪਏ ਹਾਂ।
ਨਹੀਂ, ਉਹ ਨਹੀਂ Tiwana ਸਾਹਿਬ, ਬਦਕਿਸਮਤੀ ਇਹ ਆ ਵੀ ਅਸੀਂ ਉਹ ਆਪਣੇ ਟ੍ਰੈਡੀਸ਼ਨਲ ਜਿਹੜੀਆਂ ਨੇ ਉਹ ਛੱਡ ਗਏ ਸਾਰੇ।
ਹੂੰ।
ਹੁਣ ਤੁਸੀਂ ਦੇਸੀ ਕਪਾਹ ਹੁੰਦੀ ਸੀ ਆਪਣੀ ਦੇ, ਉਹ ਉਹਦੇ ਖੇਸ ਬਣੇ ਸੀ ਜਿਹੜੇ ਉਹ ਮਹਿੰਗੀਆਂ ਮਹਿੰਗੀਆਂ ਲੋਈਆਂ ਨਾਲੋਂ ਵਧੀਆ ਹੁੰਦੀ ਸੀ, ਜਾਂ ਜਿਹੜੀਆਂ ਅਸੀਂ ਰਜਾਈਆਂ ਵਗੈਰਾ ਸਾਡੀਆਂ ਨਾਨੀਆਂ ਦਾਦੀਆਂ ਘਰਾਂ 'ਚ ਹੀ ਭਰ ਲੈਂਦੀਆਂ ਸੀ ਤੇ ਘਰਾਂ 'ਚ ਹੀ ਉਹ ਰੂੰ ਵਾਲੇ ਆ ਜਾਂਦੇ ਸੀ ਪਿੰਜ ਕੇ, ਉਹ ਕੰਮ ਤਾਂ ਸਾਰੇ ਛੱਡ ਗਏ।
ਹੂੰ। ਬਿਲਕੁਲ। ਹੂੰ। ਹੂੰ। ਤਾੜਾ ਲਾਵੇ ਤੇਲੀਆ ਤਾੜਾ ਰੂ ਮੇਰੇ ਪੇਕਿਆਂ ਦੀ। ਹੂੰ।
ਹਾਂ, ਉਹ ਵੇਖੀ ਦਾ ਘਰਾਂ ਦੇ ਵਿੱਚ ਸਾਡੇ ਮਤਲਬ ਸਾਰੇ ਕਰਦੇ ਰਹੇ ਨੇ, ਤਾਈਆਂ ਚਾਚੀਆਂ ਨੇ, ਦਾਦੀਆਂ ਨੇ ਰਲ ਕੇ ਆਪਸ ਵਿੱਚ, ਜਦੋਂ ਸਿਆਲ ਆਉਂਦਾ ਸੀ ਮਾੜਾ ਮੋਟਾ ਉਹਨਾਂ ਕਰਨਾ ਉਹਨਾਂ ਦਾ।
ਜੀ।
ਅੱਜ ਕੱਲ੍ਹ ਉਹ ਅਸੀਂ ਚੀਜ਼ਾਂ ਛੱਡ ਗਈਆਂ ਸਾਰੀਆਂ, ਹਰ ਇੱਕ ਤਾਂ ਆਰਟੀਫਿਸ਼ੀਅਲ ਲੈ ਲਿਆ, ਕਿਉਂਕਿ ਵਪਾਰੀਕਰਨ ਹੋ ਗਿਆ ਹਰ ਇੱਕ ਚੀਜ਼ ਦਾ।
ਹੂੰ। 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 ਜੀ।
ਅਸੀਂ ਵੀ ਫਿਰ ਉਹ ਆਧੁਨਿਕ ਬਣਦੇ ਬਣਦੇ ਅਸੀਂ ਜਿਹੜਾ ਵਾ ਕਾਫੀ ਆਪਣਾ ਲਾਸ ਕਰਾ ਲਿਆ। ਉਹ ਮਾਡਰਨ ਜਿਹੜੀ ਜ਼ਿੰਦਗੀ ਨੂੰ ਅਸੀਂ ਫਲਾਣੇ ਦੇ ਘਰ ਗਿਆ ਜੀ, ਮੇਰੇ ਘਰ ਤਲਾਈ ਵਿਛੀ ਹੈ ਤੇ ਦੂਜੇ
ਹੂੰ। ਹੂੰ, ਬਿਲਕੁਲ। ਖਾਸ ਕਰਕੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਉਹ ਚਾਦਰਾਂ ਚਤਈਆਂ ਨੇ ਜਿਹੜੀਆਂ ਪੁਰਾਣੀਆਂ, ਉਹ ਤਾਂ ਹੁਣ ਵੇਚਣ ਵਾਲੇ ਜੀ ਪਿੰਡਾਂ 'ਚ ਆਉਣ ਲੱਗ ਪਏ ਨੇ ਕਿ ਭਾਈ ਪੁਰਾਣੀਆਂ ਚਾਦਰਾਂ ਵੇਚ ਲਓ, ਕਿਉਂਕਿ ਉਹ ਕਾਟਨ ਬਹੁਤ ਔਰਗੈਨਿਕ ਹੈ, ਬਹੁਤ ਮਹਿੰਗੀ ਹੈ ਉਹ ਕਾਟਨ ਜਿਹੜੀ ਹੈ ਬੀਟੀ ਕਾਟਨ ਤੋਂ ਪਹਿਲਾਂ ਆਈ ਸੀ। ਜੀ।
ਹਾਂ, ਤੁਸੀਂ ਆਪਣਾ ਮਤਲਬ ਅਗਰ ਕੋਸ਼ਿਸ਼ ਕਰੋ ਵੀ ਜਿਹਨਾਂ ਜ਼ਿਮੀਂਦਾਰ ਨੇ ਖਾਸ ਕਰਕੇ ਵੀ ਥੋੜ੍ਹੀ ਬੜੀ ਕਪਾਹ ਬੀਜ ਲਓ, ਉਹਦੇ ਤੋਂ ਕਰੋ, ਉਹਦੇ ਉਹਦੇ ਅੱਛੇ ਪੈਸੇ ਵੀ ਵੱਟੇ ਜਾ ਸਕਦੇ ਮਾਰਕੀਟ ਦੇ ਵਿੱਚ।
ਹੂੰ।
ਜੇ ਤੁਸੀਂ ਮੁੜ ਕੇ ਬਾਅਦ ਵਿੱਚ ਦਰੀਆਂ ਚਾਦਰਾਂ ਬਣਾ ਕੇ ਜਾਂ ਕਿਤੇ ਉਣ ਕੇ, ਵੈਸੇ ਵੀ ਚਲੋ ਅੱਜ ਕੱਲ੍ਹ ਉਣਨ ਵਾਲਾ ਕੰਮ ਹੀ ਖਤਮ ਹੋ ਗਿਆ, ਤੇ ਪਿੰਡਾਂ ਦੇ ਵਿੱਚ ਆਪਣੇ ਭਾਈਚਾਰੇ ਵਾਲੇ ਲੋਕ ਆਮ ਹੀ ਹੁੰਦੇ ਸੀ ਜਿਹੜੇ ਖੇਸ ਦਰੀਆਂ ਉਣਦੇ ਹੁੰਦੇ ਸੀ।
ਜੀ। ਜੀ।
ਅੱਜ ਕੱਲ੍ਹ ਤਾਂ ਜੇ ਉਹ ਹੋ ਸਕੇ ਤਾਂ ਉਹ ਮਤਲਬ ਬੈਨੀਫਿਟ ਵੀ ਉਹਦਾ ਬਹੁਤ ਜ਼ਿਆਦਾ ਹੈ, ਸਿਹਤ ਲਈ ਵੀ ਬੈਨੀਫਿਟ ਹੈ ਤੇ ਇਕਨੋਮਿਕਲੀ ਵੀ ਤੁਸੀਂ ਬੈਨੀਫਿਟ ਉਹਦਾ ਲੈ ਸਕਦੇ ਹੋ।
ਬਿਲਕੁਲ ਸਰ।
ਇਹ ਜਿੰਨੇ ਵੀ ਤੁਸੀਂ ਆਰਟੀਫਿਸ਼ੀਅਲ, ਖਾਸ ਕਰਕੇ ਜ਼ਿਆਦਾ ਰੰਗ ਐਡ ਕੀਤਾ ਹੁੰਦਾ ਜਿਹਨਾਂ ਦੇ, ਅਸੀਂ ਰੰਗ ਬਰੰਗੀਆਂ ਫੁੱਲਾਂ ਵਾਲੀਆਂ ਚਾਦਰਾਂ ਪਸੰਦ ਕਰਦੇ ਹਾਂ।
ਬਿਲਕੁਲ ਡਾਕਟਰ ਸਾਹਿਬ। ਹੂੰ। ਦਰੀਆਂ ਚੱਕ ਚੱਕ ਬਾਹਰ ਸਿੱਟਤੀਆਂ ਬੀਬੀਆਂ ਨੇ ਕਿ ਪੇਟੀ ਕੀ ਰੱਖਣੀ ਹੈ ਘਰ 'ਚ, ਇਹਨੂੰ ਖਾਲੀ ਕਰੋ।
ਜਿੰਨੇ
ਉਹ ਜਿਹੜੀਆਂ ਦਰੀਆਂ ਸੀ ਉਹ ਵੇਚੀ ਜਾਂਦੇ ਆ ਲੋਕ। ਉਹ ਤੁਸੀਂ ਵੇਖੋ ਨਕੋਦਰ ਦਰੀਆਂ ਲਈ ਮਸ਼ਹੂਰ ਸੀਗਾ। ਆਉਣ ਵਾਲੇ ਸਮੇਂ ਜਿਵੇਂ ਪਹਿਲਾਂ ਬੀਬੀਆਂ ਕੋਲ ਬਾਗ ਹੁੰਦੇ ਸੀ, ਉੱਤੇ ਲੈਣ ਵਾਲਾ ਜਿਹੜਾ ਹੁੰਦਾ ਸੀਗਾ ਫੁਲਕਾਰੀ ਟਾਈਪ ਬਾਗ, ਉਹ ਬਹੁਤ ਮਹਿੰਗੇ ਲੋਕੀ ਖਰੀ ਸਸਤੇ ਭਾਅ ਖਰੀਦ ਕੇ ਲੈ ਗਏ।
ਜੀ
ਉਹੀ ਬਾਗ ਅੱਜ ਤੁਸੀਂ ਵੇਖੋ ਕਿ ਸ਼ਹਿਰਾਂ 'ਚ ਕਿੰਨੇ ਮਹਿੰਗੇ ਭਾਅ ਮਿਲਦੇ ਆ, ਵਾਪਸ ਆ ਰਹੀਆਂ ਉਹ ਫੁਲਕਾਰੀਆਂ ਮੁੜ ਕੇ।
ਦੇਖੋ Tiwana ਸਾਹਿਬ, ਐਕਚੁਅਲੀ ਕੀ ਹੁੰਦਾ ਵਾ ਵੀ ਜਿੰਨਾ ਵੀ ਮਲਟੀ ਕਲਰ ਐਡ ਕੀਤਾ ਹੋਊਗਾ ਨਾ, ਜਿੰਨਾ ਵੀ ਤੁਸੀਂ ਸਾਬਣ ਹੈ, ਮਤਲਬ ਸਾਬਣ ਹੀ ਹੈ, ਸਾਬਣ ਵੀ ਜਿੰਨਾ ਤੁਸੀਂ ਜ਼ਿਆਦਾ ਡਾਰਕ ਯੂਜ਼ ਕਰੋਗੇ ਨਾ, ਜ਼ਿਆਦਾ ਰੰਗਦਾਰ ਯੂਜ਼ ਕਰੋਗੇ, ਉਨਾ ਹੀ ਹਾਨੀਕਾਰਕ।
ਹੂੰ। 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 ਹੂੰ।
ਜਿੰਨੇ ਵੀ ਰੰਗ ਹੁੰਦੇ ਨੇ, ਰੰਗ ਕੈਮੀਕਲਸ ਹੁੰਦੇ ਨੇ, ਕਿਉਂਕਿ ਨੈਚੁਰਲੀ ਨਹੀਂ ਹੁੰਦਾ।
ਹੂੰ। ਹੂੰ।
ਇਸੇ ਕਰਕੇ ਚਾਹੇ ਉਹ ਰਜਾਈਆਂ ਦੇ ਵਿੱਚ ਹੈ ਤੇ ਤਲਾਈਆਂ ਦੇ ਦੂਜੇ ਤੀਜੇ, ਉਹ ਅੱਜ ਕੱਲ੍ਹ ਤੇ ਬੂਟਿਆਂ ਵਾਲਾ ਕੰਮ ਵੰਨ ਸਵੰਨਾ ਆ ਗਿਆ ਦੂਜਾ ਤੀਜਾ।
ਹੂੰ।
ਕੁਦਰਤੀ ਰੰਗ ਹੋਰ ਕੁਝ ਚੀਜ਼ ਹੁੰਦੀ ਹੈ, ਇਹ ਕੁਝ ਹੋਰ ਚੀਜ਼ ਹੈ।
ਹੂੰ।
ਇਸ ਤੋਂ ਹੀ ਮਤਲਬ ਕਾਫੀ ਸਾਡੇ ਹੈਲਥ ਹਜ਼ਾਰਡ ਹੈਗੇ।
ਹੂੰ।
ਜਿੰਨੇ ਵੀ ਕੋਣ ਸਾਡੇ ਲੱਗੇ ਨੇ, ਦੂਜੇ ਤੀਜੇ ਨੇ, ਜਿਵੇਂ ਆ ਗਈਆਂ ਨੇ ਆਪਣੇ ਅੱਜ ਕੱਲ੍ਹ ਘਰਾਂ ਦੇ ਵਿੱਚ ਰੋਟੀ ਗਰਮ ਕਰਨ ਵਾਲੇ ਵੀ ਆਟੋਮੈਟਿਕ ਬਿਜਲੀ ਵਾਲੀਆਂ ਚੀਜ਼ਾਂ ਆ ਗਈਆਂ, ਉਹ ਉਹ ਵੀ ਖਾਣਾ ਜਿਹੜਾ ਤੁਹਾਨੂੰ ਨੁਕਸਾਨ ਕਰਦਾ ਜੋ ਤੁਸੀਂ ਕੁਦਰਤੀ ਚੁੱਲ੍ਹੇ ਤੇ ਖਾਣਾ ਬਣਾਉਂਦੇ ਹੋ ਤਾਂ।
ਬਿਲਕੁਲ ਸਰ, ਬਿਲਕੁਲ ਸਰ, thank you. ਹੂੰ। Thank ਮਿਹਰਬਾਨੀ ਡਾਕਟਰ, Thank you doctor ਸਾਹਿਬ, ਮਿਹਰਬਾਨੀ ਸਰ, ਮਿਹਰਬਾਨੀ।
okay sir, ਕੋਈ ਨਹੀਂ, ਫਿਰ ਕਿਸੇ ਦਿਨ ਡਿਟੇਲ 'ਚ ਕਰ ਲਾਂਗੇ ਆਪਾਂ।
ਸੋ ਜ਼ਰੂਰ ਇਸ ਚੀਜ਼ ਤੋਂ ਗੁਰੇਜ਼ ਕਰੋ। ਤਾਂ ਉਧਰ ਦੂਸਰੇ ਪਾਸੇ ਵੇਖੋ ਸਾਡੇ ਲੋਕਾਂ ਦੀ ਹਾਲਾਤ ਕੀ ਹੈ। ਤੁਸੀਂ ਵੇਖੋ ਕਿ ਲੰਡਨ ਦੇ ਵਿੱਚੋਂ ਇੱਕ ਰਿਪੋਰਟ ਹੈ ਕਿ ਯੂਰਪ ਦੇ ਘਰਾਂ ਦੇ ਬਾਹਰ ਧੂੜ ਦੇ ਕਣ ਦੇ ਵਿੱਚ ਕੀਟਨਾਸ਼ਕਾਂ ਸਮੇਤ ਇੱਕ ਸੌ ਸਤਾਨਵੇਂ ਤਰ੍ਹਾਂ ਦੇ ਘਾਤਕ ਕੈਮੀਕਲ ਪਾਏ ਗਏ। ਲੰਡਨ ਦੇ ਵਿੱਚ ਉਹਨਾਂ ਮੁਲਕਾਂ ਦੇ ਵਿੱਚ ਹਾਲਾਤ ਬਣ ਗਏ ਨੇ ਤੇ ਸਾਡੇ ਕੀ ਹਾਲਾਤ ਹੋਣਗੇ।
ਇਹਨਾਂ ਇੱਕ ਸੌ ਸਤਾਨਵੇਂ ਤਰ੍ਹਾਂ ਦੇ ਘਾਤਕ ਕੈਮੀਕਲ ਜੋ ਘਰਾਂ ਦੇ ਬਾਹਰ ਪਾਏ ਗਏ ਕੀਟਨਾਸ਼ਕਾਂ ਦੇ ਧੂੜ ਦੇ, ਉਹਨਾਂ ਦੇ ਵਿੱਚੋਂ ਚਾਲੀ ਫੀਸਦੀ ਤੋਂ ਜ਼ਿਆਦਾ ਅਜਿਹੇ ਨੇ ਜੋ ਇਨਸਾਨਾਂ ਦੇ ਵਿੱਚ ਕੈਂਸਰ ਅਤੇ ਹਾਰਮੋਨ ਸਿਸਟਮ ਨੂੰ ਨੁਕਸਾਨ ਪਹੁੰਚਾਉਂਦੇ ਨੇ। ਯੂਰਪ ਦੇ ਦਸ ਦੇਸ਼ਾਂ ਦੇ ਵਿੱਚ ਕੀਤੇ ਗਏ ਇਸ ਅਧਿਐਨ ਦੇ ਵਿੱਚ ਇਹ ਜਾਣਕਾਰੀ ਸਾਹਮਣੇ ਆਈ ਹੈ। ਇਸ ਖੋਜ ਦੇ ਵਿੱਚ ਲੱਭਿਆ ਗਿਆ ਕਿ ਹਰ ਘਰ ਦੇ ਵਿੱਚ ਪੱਚੀ ਤੋਂ ਲੈ ਕੇ ਇੱਕ ਸੌ ਇੱਕੀ ਤੱਕ ਕੀਟਨਾਸ਼ਕ ਪਾਏ ਗਏ। ਕਿਸਾਨਾਂ ਦੇ ਘਰਾਂ ਦੇ ਵਿੱਚ ਇਹਨਾਂ ਦਾ ਸਤਰ ਜ਼ਿਆਦਾ ਹੈ ਕਿਉਂਕਿ ਉੱਥੇ ਉਹ ਦਵਾਈਆਂ ਬੂਟੀਆਂ ਰੱਖਦੇ ਆ ਖੇਤੀ ਪੱਤੀ ਵਾਸਤੇ। ਛੋਟੇ ਪੱਧਰ 'ਤੇ ਵੀ ਇਹ ਖਤਰਨਾਕ ਹੋ ਸਕਦੇ ਕੈਮੀਕਲ। ਉਸ ਧੂੜ ਦੇ ਵਿੱਚ ਪਾਏ ਗਏ ਜਿਹੜੇ ਕੀਟਨਾਸ਼ਕ ਨੇ ਜਾਂ ਕੈਮੀਕਲ ਨੇ, ਇਹਨਾਂ ਦੀ ਮਾਤਰਾ ਘੱਟ ਸੀ। ਲੇਕਿਨ ਵਿਗਿਆਨਕਾਂ ਦਾ ਕਹਿਣਾ ਹੈ ਕਿ ਜਦੋਂ ਕਈ ਰਸਾਇਣਾਂ ਆਪਸ 'ਚ ਮਿਲਦੀਆਂ ਨੇ ਤਾਂ ਇਹ ਸਿਹਤ ਤੋਂ ਬਹੁਤ ਖਤਰਨਾਕ ਅਸਰ ਪਾਉਂਦੇ ਨੇ। ਉੱਨੀ ਸੌ ਬਹੱਤਰ ਦੇ ਵਿੱਚ ਉੱਥੇ ਬੈਨ ਕੀਤੀ ਗਈ ਡੀ ਡੀ ਟੀ, ਜਿਹੜੀ ਸਾਡੇ ਪਿੰਡਾਂ 'ਚ ਮੱਛਰ ਤੋਂ ਛਿੜਕਦੇ ਸੀ, ਉਸ ਵਰਗਾ ਘਾਤਕ ਕੀਟਨਾਸ਼ਕ ਦੀ ਮੌਜੂਦ ਹੈਗਾ ਜੋ ਉੱਨੀ ਸੌ ਬਹੱਤਰ ਤੋਂ ਬੈਨ ਹੈ, ਪਰ ਉਹ ਡੀ ਡੀ ਟੀ ਦਾ ਜਿਹੜਾ ਕੀਟਨਾਸ਼ਕ ਹੈ ਉਹ ਵੀ ਉੱਥੇ ਮਿਲਦਾ ਹੈ ਕੈਮੀਕਲ। ਸਟੱਡੀ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਕੁਝ ਦੇਸ਼ਾਂ ਨੇ ਉੱਨੀ ਸੌ ਬਹੱਤਰ ਦੇ ਵਿੱਚ ਡੀ ਡੀ ਟੀ ਨੂੰ ਬੈਨ ਕੀਤਾ, ਪਰ ਹੁਣ ਵੀ ਇਹ ਵਾਤਾਵਰਨ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਮੌਜੂਦ ਹੈ। ਸਾਡੇ ਤਾਂ ਦਸ ਵੀਹ ਸਾਲ ਹੋਏ ਨੇ ਪਿੰਡਾਂ 'ਚ ਆਹ ਡੀ ਡੀ ਟੀ ਛਿੜਕਣ ਵਾਲੇ ਆਉਂਦੇ ਹੁੰਦੇ ਸੀ। ਅੱਜ ਕੱਲ੍ਹ ਵੀ ਕਈ ਲੋਕ ਮੇਰੇ ਖਿਆਲ ਨਾਲ ਡੀ ਡੀ ਟੀ ਦੀ ਵਰਤੋਂ ਇੱਥੇ ਪੰਜਾਬ 'ਚ ਵੀ, ਇੰਡੀਆ 'ਚ ਵੀ ਕਰੀ ਜਾਂਦੇ ਨੇ। ਸੋ ਟ੍ਰੈਂਡ ਬਦਲ ਰਹੇ ਨੇ। ਉਸ ਤਰ੍ਹਾਂ ਤੁਸੀਂ ਵੇਖੋ ਕਿ ਲੋਕਾਂ 'ਚ ਨਫ਼ਰਤ ਕਿੰਨੀ ਹੈ। ਆਰ ਐਸ ਐਸ ਦਾ ਹੈੱਡਕੁਆਟਰ ਹੈ ਮਹਾਰਾਸ਼ਟਰ ਦਾ ਨਾਗਪੁਰ, ਉੱਥੋਂ ਇੱਕ ਉੱਨੀ ਸਾਲ ਦੇ ਵੇਦਾਂਤ ਖੰਡਾਲੇ ਨੇ ਆਪਣੇ ਹੀ ਜਿਹੜੀ ਆਪਣੀ ਦੋਸਤ ਸੀ ਜਿਹੜੀ ਉਹਦੀ ਮੰਥਨ ਚਕੋਲੇ, ਉਸ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਆਪਣੀ ਫਰੈਂਡ ਨੂੰ। ਦੋਸ਼ੀ ਮੰਥਨ ਆਪਣੇ ਅਮੀਰ ਗੁਆਂਢੀ ਸੀ ਜਿਹੜਾ ਦੋਸਤ ਵੇਦਾਂਤ ਦੇ ਨਾਲ ਨਫ਼ਰਤ ਕਰਦੀ ਸੀਗੀ ਅਤੇ ਜਿਸ ਤੋਂ ਉਸ ਨੂੰ ਜਲਣ ਸੀ। ਇਸ ਦੇ ਚੱਲਦਿਆਂ ਉਸਨੇ ਸੌਫਟ ਡਰਿੰਕ ਦੇ ਵਿੱਚ ਜ਼ਹਿਰ ਮਿਲਾ ਕੇ ਉਸਨੂੰ ਪਿਲਾ ਦਿੱਤੀ। ਪਹਿਲਾਂ ਇਹ ਮਾਮਲਾ ਜਿਹੜਾ ਇੱਕ ਆਮ ਮੌਤ ਦਾ ਮੰਨਿਆ ਜਾ ਰਿਹਾ ਸੀ। ਮੈਡੀਕਲ ਰਿਪੋਰਟ ਦੇ ਵਿੱਚ ਇਸ ਜ਼ਹਿਰ ਦੀ ਪੁਸ਼ਟੀ ਹੋ ਗਈ। ਸੋ ਪੁੱਛਗਿੱਛ ਦੇ ਵਿੱਚ ਉਸ ਦੀ ਜਿਹੜੀ ਦੋਸਤ ਸੀ ਮੰਥਨ ਚਕੋਲੇ, ਗਰਲਫਰੈਂਡ ਸੀ ਜਾਣੀ ਵੈਸੇ ਫਰੈਂਡ ਸੀ, ਉਸ ਨੇ ਆਪਣੇ ਉੱਨੀ ਵਰ੍ਹਿਆਂ ਦੇ ਦੋਸਤ ਵੇਦਾਂਤ ਖੰਡਾਲੇ ਦੀ ਜ਼ਹਿਰ ਦੇ ਕੇ ਹੱਤਿਆ ਕੀਤੀ ਹੈ। ਮੰਥਨ ਦਾ ਕਹਿਣਾ ਸੀ ਕਿ ਮੈਂ ਉਸ ਨੂੰ ਕੇਵਲ ਬਿਮਾਰ ਕਰਨਾ ਚਾਹੁੰਦੀ ਸੀ, ਉਸ ਨੂੰ ਮਾਰਨਾ ਨਹੀਂ ਸੀ ਚਾਹੁੰਦੀ, ਪਰ ਉਹ ਜ਼ਹਿਰ ਥੋੜ੍ਹਾ ਜਿਹਾ ਜ਼ਿਆਦਾ ਖਤਰਨਾਕ ਸੀ ਜਿਸ ਕਰਕੇ ਉਹ ਮਾਰਿਆ ਗਿਆ। ਕਿ ਮੈਂ ਚਾਹੁੰਦੀ ਸੀ ਕਿ ਉਸ ਨੂੰ ਸੌਫਟ ਡਰਿੰਕ ਦੇ ਵਿੱਚ ਕੁਛ ਅਜਿਹਾ ਮਿਲਾ ਕੇ ਪਿਲਾ ਦੇਵਾਂ ਜਿਸ ਨਾਲ ਉਹ ਬਿਮਾਰ ਹੋ ਜਾਵੇ, ਕਿਉਂਕਿ ਉਹ ਅਮੀਰ ਹੈ, ਉਸ ਤੋਂ ਇਸ ਕਰਕੇ ਚਿੜਦੀ ਸੀ। ਤੁਸੀਂ ਵੇਖੋ ਕਿ ਲੋਕਾਂ 'ਚ ਹਾਲਾਤ ਕੀ ਬਣੇ ਨੇ। ਦੁਸ਼ਮਣ ਦੇ ਨਾਲੋਂ ਕਈ ਵਾਰੀ ਦੋਸਤ ਜਾਨਲੇਵਾ ਸਾਬਤ ਹੋ ਰਹੇ ਨੇ, ਜਿਸ ਤਰ੍ਹਾਂ ਦੀ ਸਥਿਤੀ ਹੈ। ਅਤੇ ਉਧਰ ਆਸਥਾ ਇਹ ਹੈ ਕਿ ਉੜੀਸਾ ਦੇ ਖੋਰਬਾ ਦੇ ਵਿੱਚ ਕੱਲ੍ਹ ਪਰਸੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਮੇਗਾ ਸਾਲ ਦੇ ਪਿੰਡ ਦੇ ਵਿੱਚ, ਜਿਹੜਾ ਨਵਰਾਤਿਆਂ ਦਾ ਉਤਸਵ ਚੱਲ ਰਿਹਾ, ਤੋਂ ਭਗਤ ਜਲਦੇ ਹੋਏ ਅੰਗਾਰਿਆਂ 'ਤੇ ਭੱਜ ਭੱਜ ਕੇ ਆਪਣੀ ਆਸਥਾ ਦਿਖਾ ਰਹੇ ਨੇ। ਤੇ ਦੂਸਰੇ ਪਾਸੇ ਰੀਲਾਂ ਬਣਾਉਣ ਦੇ ਚੱਕਰ 'ਚ ਮੁੰਬਈ ਦੇ ਸਾਨਪਾੜਾ ਦੇ ਵਿੱਚ ਇੱਕ ਕਾਰ ਦੀ ਡਿੱਗੀ ਦੇ ਵਿੱਚ ਇੱਕ ਵਿਅਕਤੀ ਨੂੰ ਰੱਖ ਕੇ ਉਸ ਦਾ ਹੱਥ ਬਾਹਰ ਡਿੱਗੀ ਤੋਂ ਬਾਹਰ ਲਟਕਦਾ ਦਿਖਾਇਆ ਗਿਆ, ਜਿਵੇਂ ਕੋਈ ਲਾਸ਼ ਜਾਂਦੀ ਹੁੰਦੀ ਹੈ। ਅਸਲ ਦੇ ਵਿੱਚ ਇਹ ਰੀਲਾਂ ਬਣਾ ਰਹੇ ਸਨ ਸੋਸ਼ਲ ਮੀਡੀਆ 'ਤੇ ਵਾਇਰਲ ਕਰਨ ਵਾਸਤੇ। ਸੋ ਇਸ ਕਰਕੇ ਪੁਲਿਸ ਨੇ ਇਹਨਾਂ ਸਟੰਟ ਕਰਨ ਵਾਲੇ ਲੋਕਾਂ ਨੂੰ, ਚਾਰ ਲੋਕਾਂ ਨੂੰ ਫੜਿਆ ਤੇ ਉਹਨਾਂ ਦੇ ਖਿਲਾਫ ਮੋਟਰ ਵਹੀਕਲ ਐਕਟ ਦੀ ਧਾਰਾ ਇੱਕ ਸੌ ਚੁਰਾਸੀ ਦੇ ਅਧੀਨ ਮਾਮਲਾ ਦਰਜ ਕੀਤਾ। ਤੇ ਪਰ ਉਧਰ ਸ਼ਰਧਾਲੂ ਵੇਖ ਲਓ, ਕਲਕੱਤਾ ਦੇ ਵਿੱਚ ਚਰਕ ਪੂਜਾ ਹੈ, ਜਿਸ ਦੇ ਵਿੱਚ ਲੱਕੜੀ ਦੇ ਖੰਭੇ 'ਤੇ ਝੂਲਾ ਬਣਿਆ ਹੋਇਆ, ਮਨੌਤ ਪੂਰੀ ਹੁੰਦੀ ਹੈ ਤੇ ਸ਼ਰਧਾਲੂ ਅਜਿਹਾ ਕਰਦੇ ਨੇ। ਤਸਵੀਰ ਦੇ ਵਿੱਚ ਇਹ ਚਰਕ ਪੂਜਾ ਜੋ ਹੈ, ਜੇ ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂ ਤਾਂ ਉਸ ਮੁਤਾਬਕ ਬੰਗਾਲ ਦੇ ਵਿੱਚ ਚੇਤਰ ਸੰਕ੍ਰਾਂਤੀ ਹੈ, ਜੋ ਬੰਗਾਲੀ ਨਵੇਂ ਸਾਲ ਦਾ ਉਤਸਵ ਹੁੰਦਾ, ਜਿਵੇਂ ਵਿਸਾਖੀ ਆਪਣੇ ਵੀ ਹੁੰਦਾ, ਉਸ ਦਿਨ ਭਗਵਾਨ ਸ਼ਿਵ ਨੂੰ ਸਮਰਪਿਤ ਇੱਕ ਚਰਕ ਉਤਸਵ ਮਨਾਇਆ ਜਾਂਦਾ। ਇਸ ਦੇ ਵਿੱਚ ਤਕਰੀਬਨ ਪੈਂਤੀ ਫੁੱਟ ਉੱਚੇ ਖੰਭੇ ਨੂੰ ਦੇ ਉੱਤੇ ਲੱਕੜੀ ਦਾ ਝੂਲਾ ਬਣਿਆ ਹੁੰਦਾ ਅਤੇ ਇਸ ਨੂੰ ਪੁਜਾਰੀ ਚਰਖੇ ਦੀ ਤਰ੍ਹਾਂ ਘੁਮਾਉਂਦੇ ਨੇ, ਜਾਣੀ ਇੱਕ ਇਸ ਤਰ੍ਹਾਂ ਲੰਮਾ ਖੰਭਾ ਗੱਡ ਕੇ ਉਸ ਖੰਭੇ ਦੇ ਉੱਤੇ ਜਿਸ ਤਰ੍ਹਾਂ ਟੀ ਬਣੀ ਹੁੰਦੀ ਹੈ, ਟਵਾਣੇ ਵਾਲੀ ਟੀ, ਮਤਲਬ ਉਹ ਜਿਹੜਾ ਜਿਵੇਂ ਤੱਕੜੀ ਦੇ ਦੋ ਪਾਲੜੇ ਕਹਿ ਲਈਏ ਕਿ ਇੱਕ ਤੱਕੜੀ ਡੰਡਾ ਗੱਡਿਆ, ਉਹਦੇ 'ਤੇ ਤੱਕੜੀ ਦੇ ਦੋ ਪਾਲੜੇ ਲਟਕ ਰਹੇ ਨੇ ਅਤੇ ਉਹਨਾਂ ਨੂੰ ਫਿਰ ਅੱਗੇ ਰੱਸਾ ਬੰਨ੍ਹਿਆ ਹੋਇਆ ਅਤੇ ਫਿਰ ਉਸ ਰੱਸੇ 'ਤੇ ਜਿਹੜੇ ਭਗਤ ਨੇ ਚੜ੍ਹ ਜਾਂਦੇ ਨੇ ਅਤੇ ਫਿਰ ਉਹਨਾਂ ਨੂੰ ਪੂਰੀ ਤਰ੍ਹਾਂ ਮਘੇਲਿਆ ਜਾਂਦਾ, ਜਿਵੇਂ ਕਹਿੰਦੇ ਨੇ ਮਘੇਲ ਕੇ ਮਾਰੋ, ਘੁਮਾਇਆ ਜਾਂਦਾ। ਸੋ ਇਹ ਮਾਨਤਾ ਕਿ ਸ਼ਰਧਾਲੂ ਆਪਣੀ ਮਨੌਤ ਪੂਰੀ ਹੋਣ 'ਤੇ ਫਿਰ ਖੰਭੇ 'ਤੇ ਚੜ੍ਹ ਕੇ ਇਸ ਰੱਸੇ ਦੇ ਨਾਲ ਝੂਲਦੇ ਨੇ, ਸੋ ਉਸ ਨੂੰ ਚਰਕ ਪੂਜਾ ਕਿਹਾ ਜਾਂਦਾ। ਚਰਕ ਚਰਖੇ ਦਾ ਹੀ ਰੂਪ ਹੈ, ਉਹਨਾਂ ਨੂੰ ਜਾਣੀ ਚਰਖੇ ਦੀ ਤਰ੍ਹਾਂ, ਅਟੇਰਨੇ ਦੀ ਤਰ੍ਹਾਂ ਘੁਮਾਇਆ ਜਾਂਦਾ। ਕੀ ਕਰੋਗੇ ਤੁਸੀਂ ਜੇ ਉਹ ਰੱਸਾ ਟੁੱਟ ਗਿਆ ਤਾਂ ਭਗਤ ਜੀ ਉਹ ਜਾਣਗੇ, ਜਿਵੇਂ ਉਹ ਜੈਵਲਨ ਥਰੋ ਉਹ ਸੁੱਟਦੇ ਹੁੰਦੇ ਆ ਨਾ ਸ਼ਾਰਟ ਪੁੱਟ ਸੰਗਲੀ ਵਾਲਾ, ਇਸ ਤਰ੍ਹਾਂ ਘੁਮਾ ਕੇ। ਸੋ ਕਿਆ ਕਿਆ ਰੰਗ ਨੇ ਦੁਨੀਆ ਦੇ ਯਾਰ। ਖੈਰ ਇਹ ਦੁਨੀਆ, ਇਹ ਦੁਨੀਆ ਊਟ ਪਟਾਂਗਾ। ਸੋ ਸਾਡੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਤੁਸੀਂ ਮੰਗਵਾ ਸਕਦੇ ਹੋ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ। ਸੋਮਵਾਰ ਤੋਂ ਸ਼ਨੀਵਾਰ ਸਾਢੇ ਸੱਤ ਤੋਂ ਸਾਢੇ ਨੌ ਆਪਾਂ ਲਾਈਵ ਜੁੜਦੇ ਹਾਂ। ਕੁਛ ਵੀਡੀਓਜ਼ ਹੁੰਦੇ ਨੇ, ਉਹਨਾਂ ਵੀਡੀਓ ਦਾ ਲਿੰਕ ਤੇ ਲਾਈਵ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਇੰਡੀਆ ਸਟੂਡੀਓ ਦਾ ਨੰਬਰ nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਜ਼ਰੂਰ ਚੇਤੇ ਰੱਖੋ। ਪ੍ਰੋਗਰਾਮ ਚੰਗਾ ਲੱਗਦਾ ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰੋ। ਇਹ ਗੁਜ਼ਾਰਿਸ਼ ਬੇਨਤੀ ਹੈ ਕਿ ਅੱਜ ਕੱਲ੍ਹ ਗਰਮੀ ਆ ਗਈ ਹੈ, ਵੈਸੇ ਤਾਂ ਸਰਦੀ 'ਚ ਵੀ ਹੱਥ 'ਚ ਬਿਲਟੀਆਂ ਮੋਢੇ ਖੇਸੀ, ਤੁਰ ਚੱਲਿਆ ਮੇਰਾ ਭੌਰ ਪਰਦੇਸੀ, ਬਾਈ ਜਗਦੀਸ਼ ਵਾਂਗੂ। ਹੁਣ ਗੱਲ ਇਹ ਹੈ ਕਿ ਚਾਦਰ ਭਾਵੇਂ ਉਹ ਮਾਂ ਦੀ ਬੁਣੀ ਹੋਵੇ ਅਤੇ ਭਾਵੇਂ ਘਰ ਵਾਲੀ ਦੀ ਬੁਣੀ ਹੋਵੇ, ਭਾਵੇਂ ਨਾਨੀ ਦੀ ਬੁਣੀ ਹੋਵੇ, ਜਿਵੇਂ ਅੱਗੇ ਜਦੋਂ ਕਿਸੇ ਘਰ ਕੋਈ ਲੜਕੀ ਪੈਦਾ ਹੋ ਜਾਂਦੀ ਸੀ ਤਾਂ ਉਸੇ ਦੌਰਾਨ ਉਸ ਦੀ ਜਿਹੜੀ ਨਾਨੀ ਆ ਫੁਲਕਾਰੀ ਕੱਢਣਾ ਸ਼ੁਰੂ ਕਰ ਦਿੰਦੀ ਸੀ। ਉਹੀ ਫੁਲਕਾਰੀ ਫਿਰ ਜਦੋਂ ਉਹ ਲੜਕੀ ਮੁਟਿਆਰ ਹੋ ਜਾਂਦੀ ਸੀ, ਉਸਨੇ ਜਦੋਂ ਸੂਹਾ ਸਾਲੂ ਪਾਉਣਾ ਹੁੰਦਾ ਸੀ ਵਿਆਹ ਵੇਲੇ, ਤਾਂ ਉਹ ਨਾਨੀ ਦੀ ਬੁਣੀ ਹੋਈ ਫੁਲਕਾਰੀ ਉਹ ਦੋਹਤੀ ਲੈਂਦੀ ਸੀ ਅਤੇ ਨਾਨੀ ਨੇ ਰੋਜ਼ ਉਸ ਫੁਲਕਾਰੀ ਦਾ ਫੁੱਲ ਕੱਢਣਾ, ਰੋਜ਼ ਦਸ ਵੀਹ ਪੰਜਾਹ ਸੌ ਤੋਪੇ ਪਾਉਣਾ ਅਤੇ ਉਨੀ ਵਾਰੀ ਆਪਣਾ ਵਾਹਿਗੁਰੂ ਜਾਂ ਸ਼੍ਰੀ ਰਾਮ ਦਾ ਨਾਂ ਲੈਣਾ।
ਇੱਕ ਆਸਥਾ ਸੀ। ਸੋ ਉਹ ਚੀਜ਼ਾਂ ਖਤਮ ਹੋ ਗਈਆਂ ਨੇ। ਸੋ ਘਰਾਂ ਦੇ ਵਿੱਚ ਉਹ ਪੁਰਾਣੀਆਂ ਖੇਸੀਆਂ ਦੀਆਂ ਕਿਆ ਹੀ ਬਾਤਾਂ ਨੇ। ਸੋ ਉਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਰੱਖੋ। ਇਹ ਜਿੰਨਾ ਕੁ ਵੀ ਸਿੰਥੈਟਿਕ ਮਾਲ ਹੈ, ਰਸਾਇਣਿਕ ਮਾਲ ਹੈ, ਉਸ ਤੋਂ ਗੁਰੇਜ਼ ਕਰੋ। ਕਾਟਨ ਦੇ ਰੂੰ ਦੇ ਸਿਰਹਾਣੇ, ਇਹ ਠੀਕ ਹੈ ਕਿ ਪੋਲੇ ਘੱਟ ਹੁੰਦੇ ਆ, ਅਸੀਂ ਗਿੱਝ ਗਏ ਪੋਲਾ ਪੋਲਾ ਮਾਲ, ਹੈ ਨਾ। ਸੋ ਪੋਲਾ ਮਾਲ ਕਈ ਵਾਰੀ ਮਹਿੰਗਾ ਪੈਂਦਾ। ਸੋ ਆਪਣਾ ਆਪ ਮਜ਼ਬੂਤ ਕਰੋ, ਮਾਲ ਥੋੜ੍ਹਾ ਜਿਹਾ ਸਖਤ ਹੀ ਚੰਗਾ ਹੁੰਦਾ ਹੈ, ਹੈ ਨਾ।